ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਡਾਕਟਰ ਕਿਰਨਪ੍ਰੀਤ ਕੌਰ ਬਾਠ ਦੀ ਕਿਤਾਬ ਇੱਕ ਅਲੌਕਿਕ ਸਫ਼ਰ ਨਿਰਮਲ ਪੰਥ ਤੋਂ ਖਾਲਸਾ ਪੰਥ ਤੋਂ ਨਾਮ ਦੀ ਕਿਤਾਬ ਅੱਛਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਨ ਤੋਂ ਬਾਅਦ ਰਿਲੀਜ਼ ਕੀਤੀ ਗਈ। ਇਸ ਮੌਕੇ ਰਣਜੀਤ ਸਿੰਘ ਦਮਦਮੀ ਟਕਸਾਲ, ਪ੍ਰੋਫੈਸਰ ਬਲਜਿੰਦਰ ਸਿੰਘ ਹਵਾਰਾ ਕਮੇਟੀ ਸ਼ਾਮਿਲ ਸਨ।
ਹਾਂਜੀ।
ਆਪਣਾ ਨਾਮ ਦੱਸ।
ਜੀ, ਮੇਰਾ ਨਾਮ ਕਿਰਨਪ੍ਰੀਤ ਕੌਰ ਬਾਠ ਹੈ ਜੀ। ਇਹ ਜਿਹੜੀ ਕਿਰਨਪ੍ਰੀਤ ਕੌਰ ਬਾਠ, ਇਹ ਜਿਹੜੀ ਕਿਤਾਬ ਹੈ ਜੀ, ਇਹ ਗੁਰੂ ਮਹਾਰਾਜ ਨੇ ਆਪ ਹੀ ਆਪਣੀ ਬਖਸ਼ਿਸ਼ ਕੀਤੀ ਆ, ਕਿਉਂਕਿ ਮੇਰੇ ਵਰਗੇ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈ, ਬਹੁਤ ਵੱਡੀਆਂ ਗੱਲਾਂ ਹੁੰਦੀਆਂ। ਗੁਰੂ ਸਾਹਿਬ ਦਾ ਨਾਮ ਵੀ ਅਗਰ ਤੁਸੀਂ ਕਾਗਜ਼ ਤੇ ਲਿਖ ਪਾਉਂਦੇ ਆ ਤੇ ਸਮਝ ਲੈਣਾ ਚਾਹੀਦਾ ਕਿ ਉਹਨਾਂ ਦੀ ਬਖਸ਼ਿਸ਼ ਆ, ਤੁਸੀਂ ਆਪ ਨਹੀਂ ਲਿਖ ਸਕਦੇ। ਇਹ ਕਿਤਾਬ 1699 ਦੀ ਵਿਸਾਖੀ ਲਿਖਣ ਦਾ ਇੱਕੋ ਇੱਕ ਕਾਰਨ ਸੀ ਕਿ ਅਸੀਂ ਬਹੁਤੀ ਵਾਰ ਨਾ ਦੋ ਗਲਤੀਆਂ ਕਰਦੇ ਹਾਂ। ਇੱਕ, ਗੁਰੂ ਨਾਨਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਖਰਾ ਕਰ ਦਿੰਦੇ ਹਾਂ। ਉਹਦੇ ਨਾਲ ਹੁੰਦਾ ਕੀ ਆ ਕਿ ਸਾਨੂੰ ਲੱਗਦਾ ਕਿ ਵਿਸਾਖੀ ਜਿਹੜੀ ਹੈ ਨਾ 1699 ਦੀ, ਉਹ ਅਚਾਨਕ ਹੋ ਗਈ। ਜਿਹੜੀ ਇਹਦੇ ਪਿੱਛੇ ਕੰਟੀਨਿਊਟੀ ਅਸੀਂ ਉਹਨੂੰ ਭੁੱਲ ਜਾਂਦੇ ਹਾਂ। ਦੂਜੀ ਗਲਤੀ ਅਸੀਂ ਕਰਦੇ ਹਾਂ ਪੰਜ ਪਿਆਰਿਆਂ ਦੇ ਜਿਹੜਾ ਜੀਵਨ ਹੈ ਨਾ, ਉਹਨੂੰ ਦੱਸਦਿਆਂ ਹੋਇਆਂ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਪੰਜ ਸਿਰ ਮੰਗੇ, ਪੰਜ ਜਾਣੇ ਉੱਠ ਪਏ। ਸਾਨੂੰ ਇੰਝ ਲੱਗਦਾ ਰੈਂਡਮ ਹੀ ਉੱਠ ਪਏ। ਫਿਰ ਕੋਈ ਇੱਕ ਨੇਤਾ ਆਉਂਦਾ ਆ, ਉਹ ਇਹ ਕਹਿੰਦਾ ਕਿ ਕੋਈ ਯਹਾਂ ਸੇ ਆ ਗਿਆ, ਕੋਈ ਵਹਾਂ ਸੇ ਆ ਗਿਆ। ਕੋਈ ਆ ਨਹੀਂ ਸਕਦਾ। ਦਰਅਸਲ ਉਹਦੇ ਪਿੱਛੇ 1469 ਤੋਂ ਹੀ ਜਿਹੜੀ ਚੱਲੀ ਆ ਰਹੀ ਇੱਕ ਮਿਸ਼ਨ ਸੀਗਾ, ਉਹਦਾ ਹੱਥ ਸੀ। ਪੰਜਾਂ ਪਿਆਰਿਆਂ ਦੀ ਜੀਵਨੀ ਮੈਂ ਇਹਦੇ 'ਚ ਦਿੱਤੀ ਆ। ਉਹਦੇ 'ਚ ਇਹ ਸਿੱਧ ਕੀਤਾ ਹੈ ਕਿ ਪੰਜ ਪਿਆਰੇ ਜਿਹੜੇ ਨੇ ਉਹ ਗੁਰੂ ਨਾਨਕ ਦੇ ਟਾਈਮ ਤੋਂ ਹੀ ਗੁਰੂ ਘਰ ਦੇ ਸੇਵਕ ਸੀ। ਮਤਲਬ ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਉਦੋਂ ਤੋਂ ਲੱਗੇ ਹੋਏ ਸੀਗੇ। ਗੁਰੂ ਨਾਨਕ ਦੇ ਚਰਨਾਂ ਨਾਲ ਲੱਗ ਕੇ ਹੀ ਉਹ ਇਸ ਜੋਗੇ ਹੋਏ ਕਿ ਉਹਨਾਂ ਨੇ, ਗੁਰੂ ਨਾਨਕ ਹੀ ਕਹਿੰਦੇ ਨੇ ਨਾ, ਮਤਲਬ ਗੁਰੂ ਗ੍ਰੰਥ ਸਾਹਿਬ ਵਿੱਚ ਬਿਰਾਜਮਾਨ ਹੋ ਕੇ ਕਿ ਜਾਂ ਤਉ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਹੈ ਨਾ? ਉਹੀ ਇਹ ਕਹਿੰਦੇ ਨੇ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਗੱਲ ਕਰਦੀ ਤਾਂ ਮੈਂ ਪੂਰਾ ਗੁਰੂ ਨਾਨਕ ਹੀ ਕਹਿੰਦੀ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਵੰਡੀਆਂ ਦੇ ਵਿੱਚ ਨਹੀਂ ਵੰਡ ਸਕਦੇ। ਜਦੋਂ ਅਸੀਂ ਇਹ ਕਹਿਣ ਲੱਗ ਜਾਂਦੇ ਹਾਂ ਭੱਟਾਂ ਦੀ ਬਾਣੀ ਹੋ ਗਈ, ਗੁਰੂਆਂ ਦੀ ਬਾਣੀ ਹੋ ਗਈ, ਫਿਰ ਆਪਾਂ ਮਿਸ ਕਰ ਜਾਂਦੇ ਹਾਂ ਪੁਆਇੰਟ। ਗੁਰੂ ਨਾਨਕ ਨੇ ਹੀ ਸਿਰ ਤਲੀ ਤੇ ਧਰ ਕੇ ਆਉਣ ਵਾਲੇ ਤਿਆਰ ਕੀਤੇ। ਜਦ ਤੱਕ ਉਹ ਨਹੀਂ ਹੁੰਦਾ, ਉਦੋਂ ਤੱਕ ਸਿਰ ਤਲੀ ਤੇ ਧਰਿਆ ਜਾ ਨਹੀਂ ਸਕਦਾ। ਸੋ ਪਹਿਲਾਂ ਗੁਰਬਾਣੀ ਹੈ, ਪਹਿਲਾਂ ਗੁਰੂ ਗ੍ਰੰਥ ਹੈ, ਉਸ ਤੋਂ ਬਾਅਦ ਅਕਾਲ ਤਖਤ ਆਉਂਦਾ ਹੈ। ਅਕਾਲ ਤਖਤ ਦਾ ਰਸਤਾ ਤੈਅ ਕਰਨ ਦੇ ਲਈ ਗੁਰਬਾਣੀ ਦੇ ਥਰੂ ਹੋ ਕੇ ਹੀ ਆਉਣਾ ਪਊਗਾ। ਇਹੀ ਇਸ ਦਾ ਜਿਹੜਾ ਹੈ ਉਹ ਮੁੱਖ ਉਦੇਸ਼ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਕਿਰਨਪ੍ਰੀਤ ਕੌਰ ਬਾਠ ਵੱਲੋਂ ਲਿਖੀ ਕਿਤਾਬ 1699 ਦੀ ਵਿਸਾਖੀ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਰਿਲੀਜ਼ ਕੀਤੀ ਗਈ ਏ। ਸੋ ਦਾਸ ਸਮਝਦਾ ਆ ਕਿ ਅਫਰੀਕਨ ਅਖਾਣ ਆ ਕਿ ਜਦੋਂ ਤੱਕ ਸ਼ੇਰਾਂ ਦੇ ਆਪਣੇ ਇਤਿਹਾਸਕਾਰ ਪੈਦਾ ਨਹੀਂ ਹੁੰਦੇ, ਹਮੇਸ਼ਾ ਸ਼ਿਕਾਰੀ ਦੀ ਬਹਾਦਰੀ ਦੀ ਗਾਥਾ ਲਿਖੀ ਜਾਵੇਗੀ। ਸ਼ੇਰ ਦੀ ਨਿਰਭੈਤਾ ਦੀ ਕਹਾਣੀ ਉਹ ਸ਼ਿਕਾਰੀ ਦੇ ਇਤਿਹਾਸਕਾਰ ਨੇ ਤਾਂ ਲਿਖਣੀ ਨਹੀਂ, ਉਹ ਤਾਂ ਕੋਈ ਸ਼ੇਰ ਦਾ ਹਮਦਰਦ ਹੀ ਲਿਖੇਗਾ। ਸੋ ਡਾਕਟਰ ਕਿਰਨਪ੍ਰੀਤ ਕੌਰ ਬਾਠ ਨੇ ਉਹਨਾਂ ਸਿੰਘਾਂ ਸੂਰਮਿਆਂ, ਉਹਨਾਂ ਸ਼ੇਰਾਂ ਦਾ ਹਮਦਰਦ ਬਣ ਕੇ ਇਹ ਜਿਹੜੀ ਕਿਤਾਬ ਲਿਖੀ ਏ ਤੇ ਸਿੱਖੀ ਦਾ ਜਿਹੜਾ ਸੱਚਾ ਸੁੱਚਾ ਪੱਖ ਆ ਉਹ ਸਾਹਮਣੇ ਲਿਆਂਦਾ ਆ, ਕਿਉਂਕਿ ਸਾਡੀ ਸਿੱਖ ਕੌਮ ਨੂੰ ਹਿੰਦੂਤਵ ਦੇ ਖਾਰੇ ਸਮੁੰਦਰ ਦੇ ਵਿੱਚ ਜਿਹੜਾ ਆ ਉਹ ਸੁੱਟਿਆ ਜਾ ਰਿਹਾ ਆ। ਜਿੱਥੇ ਸਾਡੇ ਉੱਤੇ ਸਰੀਰਕ ਹਮਲੇ ਹੋਏ, ਸਾਡੇ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਹਮਲਾ ਹੋਇਆ, ਸਾਡੀ ਨਵੰਬਰ 1984 ਦੇ ਵਿੱਚ ਨਸਲਕੁਸ਼ੀ ਹੋਈ, ਉਸ ਤੋਂ ਬਾਅਦ ਸਾਡੇ ਉੱਤੇ ਲਗਾਤਾਰ ਮਨੋਵਿਗਿਆਨਕ ਹਮਲੇ ਜਿਹੜੇ ਆ ਉਹ ਹੋ ਰਹੇ ਆ। ਤੇ ਜਦੋਂ ਕਹਿੰਦੇ ਆ ਕਿ ਜਦੋਂ ਹਮਲਾ ਬੌਧਿਕ ਹੋਵੇ ਤੇ ਜਵਾਬ ਵੀ ਜਿਹੜਾ ਆ ਉਹ ਬੌਧਿਕ ਹੋਣਾ ਚਾਹੀਦਾ ਆ। ਤੇ ਭੈਣ ਜੀ ਹੋਣਾਂ ਨੇ ਬੜੇ ਤਰੀਕੇ ਦੇ ਨਾਲ ਇਸ ਕਿਤਾਬ ਦੇ ਵਿੱਚ ਸਪਸ਼ਟ ਕੀਤਾ ਆ ਕਿ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਵੱਖਰਾ ਪੰਥ ਆ, ਸਿੱਖ ਇੱਕ ਵੱਖਰਾ ਧਰਮ ਆ, ਉਹ ਹਿੰਦੂਤਵ ਦਾ ਜਿਹੜਾ ਆ ਉਹ ਹਿੱਸਾ ਨਹੀਂ। ਹਿੰਦੂ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਸਿੱਖ ਹਿੰਦੂ ਹੈ ਹੀ ਨਹੀਂ, ਫਿਰ ਕਿਉਂ ਸਿੱਖਾਂ ਨੂੰ ਧੱਕੇ ਦੇ ਨਾਲ ਜਿਹੜਾ ਹਿੰਦੂ ਆ ਉਹ ਕਿਹਾ ਜਾਂਦਾ ਆ? ਸੋ ਇਸੇ ਗੱਲ ਦਾ ਸਿੱਖ ਕੌਮ ਨੇ ਲੰਬਾ ਜਿਹੜਾ ਸੰਘਰਸ਼ ਆ ਉਹ ਵੀ ਲੜਿਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ। ਸੋ ਇਹਨਾਂ ਦਿਨਾਂ ਦੇ ਵਿੱਚ ਹੀ, ਮਈ ਜੂਨ ਦੇ ਵਿੱਚ ਹੀ ਅਨੇਕਾਂ ਸਿੰਘਾਂ ਸਿੰਘਣੀਆਂ ਦੀਆਂ ਜਿਹੜੀਆਂ ਸ਼ਹਾਦਤਾਂ ਆ ਉਹ ਹੋਈਆਂ। 1 ਜੂਨ ਨੂੰ ਭਾਈ ਮਹਿੰਗਾ ਸਿੰਘ ਬੱਬਰ ਦੀ ਜਿਹੜੀ ਸ਼ਹਾਦਤ ਆ ਉਹ ਹੋਈ। ਸੋ ਅੱਜ ਅਸੀਂ ਇਸ ਕਿਤਾਬ ਦੇ ਨਾਲ ਨਾਲ ਉਹਨਾਂ ਸਿੰਘਾਂ ਸੂਰਮਿਆਂ ਨੂੰ ਵੀ ਯਾਦ ਕਰ ਰਹੇ ਹਾਂ ਜਿਹੜੇ ਸਿੱਖੀ ਦੀ ਵੱਖਰੀ ਹੋਂਦ, ਹਸਤੀ, ਨਿਆਰੇਪਨ ਦੇ ਵਾਸਤੇ ਜਿਹੜਾ ਆ ਉਹ ਲੜੇ ਸਨ, ਜਿਨ੍ਹਾਂ ਨੇ ਸ਼ਹਾਦਤਾਂ ਆ ਉਹ ਦਿੱਤੀਆਂ ਸਨ। ਬਾਕੀ ਇਸ ਕਿਤਾਬ ਦੇ ਵਿੱਚ ਇਹ ਵੀ ਦਰਸਾਇਆ ਗਿਆ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਸੇ ਪਾਤਸ਼ਾਹੀਆਂ ਉਹ ਇੱਕੋ ਜੋਤ ਸਨ, ਉਹ ਇੱਕੋ ਹੀ ਸਰੂਪ ਸਨ, ਉਹਨਾਂ ਨੂੰ ਵੱਖ-ਵੱਖ ਕਰਕੇ ਜਿਹੜਾ ਆ ਉਹ ਨਾ ਦੇਖਿਆ ਜਾਵੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਨਾਨਕ ਨਿਰਮਲ ਪੰਥ ਚਲਾਇਆ, ਉਸੇ ਨਿਰਮਲ ਪੰਥ ਨੇ ਖਾਲਸਾ ਪੰਥ ਦਾ ਜਿਹੜਾ ਰੂਪ ਧਾਰਨ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਰਬਾਬ ਤੋਂ ਜਿਹੜੀ ਗੱਲ ਸ਼ੁਰੂ ਕੀਤੀ ਸੀ, ਉਹਦੀ ਜਿਹੜੀ ਸੰਪੂਰਨਤਾ ਆ ਜਾਂ ਉਹੀ ਜਿਹੜਾ ਸਫ਼ਰ ਆ ਉਹ ਨਗਾਰੇ ਤੱਕ ਜਿਹੜਾ ਆ ਉਹ ਸੰਪੂਰਨ ਹੋਇਆ। ਸੋ ਪੰਜ ਪਿਆਰਿਆਂ ਨੂੰ ਹਿੰਦੂ ਕਿਹਾ ਜਾਂਦਾ ਆ, ਸਿੱਖਾਂ ਨੂੰ ਹਿੰਦੂ ਕਿਹਾ ਜਾਂਦਾ ਆ। ਬਹੁਤਾਂਤ ਮਨੋਵਿਗਿਆਨਕ ਸਾਡੇ ਉੱਤੇ ਹਮਲੇ ਹੋ ਰਹੇ ਆ, ਜਿਹੜਾ ਇਸ ਕਿਤਾਬ ਦੇ ਵਿੱਚ ਬਾਖੂਬੀ ਜਿਹੜਾ ਆ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਆ। ਸੋ ਅਸੀਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ, ਸਮੁੱਚੀਆਂ ਪੰਥਕ ਜਥੇਬੰਦੀਆਂ ਤੇ ਖਾਲਸਾ ਪੰਥ ਦੇ ਵੱਲੋਂ ਭੈਣ ਜੀ ਹੋਣਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।